So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ, ਤੁਹਾਡੇ ਪਿਆਰ, ਤੁਹਾਡੇ ਦੁਆ ਦੇ ਨਾਲ ਬਿਲਕੁਲ ਠੀਕ ਹੈ। ਤਾਂ ਦੋਸਤੋ, ਅੱਜ ਆਪਣਾ ਵਲੌਗ ਸਟਾਰਟ ਹੋ ਰਿਹਾ ਰਾਤ ਦੇ 12 ਵਜੇ ਦੇ ਕਰੀਬ। ਤਾਂ ਮੰਮਾ ਹੁਣ ਇੱਧਰ ਕਰ ਰਹੇ ਨੇ ਤਿਆਰੀ। ਕੱਲ ਤੀਆਂ ਨੇ ਗਾਇਸ ਗਲੀ 'ਚ।
ਗਾਇਸ, ਕੱਲ ਨੂੰ ਆਪਣੇ ਤੀਆਂ ਨੇ ਗਲੀ 'ਚ ਤੇ ਅਸੀਂ ਤੀਆਂ ਦੀ ਤਿਆਰੀ ਕਰ ਰਹੇ ਹਾਂ। ਆ ਦੇਖੋ, ਮੇਰੇ ਮਹਿੰਦੀ ਲੱਗੀ, ਆ ਵਾਲੀ ਮੈਂ ਆਪੇ ਲਾਈ ਸੀਗੀ। ਦੇਖਿਓ, ਦੱਸੋ ਗਾਇਸ ਕਿਵੇਂ ਦੀ ਲੱਗੀ ਹੈ? ਸੋਹਣੀ ਲੱਗੀ ਹੈ? ਇੱਧਰ ਵੀ ਲਾਈ ਸੀ, ਠੀਕ ਹੈ। ਆ ਦੇਖੋ ਕਿੰਨੀ ਸੋਹਣੀ ਸੋਹਣੀ ਲਾਈ ਹੈ। ਇੱਧਰ ਗਾਇਸ ਮੈਂ ਪੁੱਠੇ ਹੱਥ ਨਾਲ ਲਾਈ ਹੈ, ਦੇਖੋ ਕੈਮਰੇ 'ਚ ਦੀਂਦੀ ਹੈ।
ਹਾਂ।
ਹਜੇ ਲਾਈਟ ਲਾਈਟ ਚੜੀ ਹੈ, ਸ਼ਾਇਦ ਰਾਤ ਨੂੰ ਚੜ ਜੂਗੀ, ਸਵੇਰੇ ਦਿਖਾਵਾਂਗੇ ਕਿੰਨੀ ਕੁ ਚੜਦੀ ਹੈ। ਤੇ ਆ ਮੈਂ ਕੁੜੀ ਤੋਂ ਲਵਾਈ ਆ ਇੱਥੇ ਆਪਣੇ ਗਲੀ 'ਚ, ਤੇ ਕਿੰਨੀ ਸੋਹਣੀ ਆ।
ਗਾਇਸ ਲਾਈ ਆ ਭੋਲੇ ਦੀ ਦੀਦੀ ਨੇ,
ਭੋਲੇ ਦੀ ਦੀਦੀ, ਭੋਲੇ ਦੀ ਦੀਦੀ ਨੇ ਭੋਲੇ ਦੀ ਕੁੜੀ ਦੇ,
ਭੋਲੇ ਦੀ ਕੁੜੀ ਨੇ, ਭੋਲੇ ਦੀ ਦੀਦੀ ਨੇ ਭੋਲੇ ਦੀ ਕੁੜੀ ਦੇ ਲਾਈ।
ਭੋਲੇ ਦੀ ਦੀਦੀ ਨੇ ਭੋਲੇ ਦੀ ਕੁੜੀ ਦੇ ਮਹਿੰਦੀ ਲਾਈ ਹੈ।
ਗਾਇਸ, ਦੇਖੋ ਮੈਨੂੰ ਅੱਜ ਕਿੰਨੀਆਂ ਰਿੰਗਸ ਮਿਲੀਆਂ ਨੇ।
ਗਾਇਜ਼ ਹਾਏ, ਸੋਨਾ ਹੀ ਸੋਨਾ ਗਾਇਜ਼, ਗਾਇਜ਼ ਸੋਨਾ ਹੀ ਸੋਨਾ ਕੁੜੀ ਲਈ ਬੈਠੀ ਹੈ। ਕੱਲ ਨੂੰ ਆਪਣੇ ਗਲੀ 'ਚ ਅਸੀਂ ਕਰਾ ਰਹੇ ਹਾਂ ਤੀਆਂ
ਸੋ ਗਾਇਸ, ਮੈਂ ਨਹੀਂ ਰਿੰਗ ਪਾ
ਤੇ ਦੇਖਾਂਗੇ ਕੀ ਬਣਦਾ ਏ, ਕੀ ਅਸੀਂ ਉੱਥੇ ਕਰਦੇ ਆ ਤੀਆਂ ਤੇ।
ਕਰਨਾ ਹੈ ਕਿੱਥੇ ਭੂਤ ਉਹ ਕਰਨਾ ਵਾ ਭੂਤ ਭੰਗੜਾ ਪਾਉਣਾ।
ਭੂਤਾਂ ਕੱਢਣੀਆਂ।
ਦੋਸਤੋ, ਮੈਂ ਤਾਂ ਕੱਲ ਸਕੂਲ ਜਾਊਂਗਾ।
ਤੇਰੇ ਕੋਲਡ ਹੁਣ ਠੀਕ ਆ?
ਮੈਨੂੰ ਸਾਰੇ ਜਣੇ ਬੜਾ ਯਾਦ ਕਰਦੇ, ਹੈਲੋ ਸਕੂਲ ਆ ਜੀ, ਹੈਲੋ ਸਕੂਲ ਆ ਜੀ।
ਗਾਇਸ, ਗਾਇਸ, ਮੈਂ ਤਾਂ ਨਹੀਂ ਜਾਂਦੀ ਕਿਉਂਕਿ ਮੈਂ ਤਾਂ ਕਰਨੀ ਹੈ ਤਿਆਰੀ।
ਇੰਨਾ ਨਾਲ ਆ ਪਰਫਿਊਮ, ਇਹਦੇ ਨਾਲ ਹੀ ਜ਼ਿਆਦਾ ਤੇਰੇ ਹੁੰਦੀ ਆ, ਕੋਲਡ ਹੁੰਦਾ ਵਾ। ਕੀ ਪਤਾ ਤੈਨੂੰ ਕਿਹੜੀ ਚੀਜ਼ ਐਲਰਜੀ ਕਰਦੀ ਆ ਜਿਹੜਾ ਤੈਨੂੰ ਕੋਲਡ ਹਟਦਾ ਨਹੀਂਗਾ।
ਪਰਫਿਊਮ ਤਾਂ ਮੈਂ ਅੱਜ ਲਾਇਆ।
ਤੈਨੂੰ ਮੈਂ ਕਿਹਾ ਕੱਚੀ ਲੱਸੀ ਸਰਾਣੇ ਰੱਖ ਲੈ, ਰੱਖ ਲਈ, ਬਣਾ ਲਈ ਜਾਂ ਕੱਚੀ ਲੱਸੀ ਰੱਖ ਲੈ। ਅੱਛਾ,
ਚਲੋ ਦੋਸਤੋ, ਚੱਕੀ ਲੱਸੀ ਬਣਾਉਂਦੇ ਆ।
ਕੱਚੀ ਲੱਸੀ ਦੀ ਓਏ, ਕੱਚੀ ਲੱਸੀ ਹੁੰਦੀ ਹੈ।
ਮੈਂ ਤਾਂ ਚੱਕੀ ਲੱਸੀ ਬਣਾਉਂਗਾ। ਦੋਸਤੋ, ਤੁਹਾਨੂੰ ਚੱਕੀ ਲੱਸੀ ਬਣਾਉਣੀ ਸਿਖਾਉਂਦੇ ਅੱਜ ਆਪਾਂ ਚੱਕੀ ਲੱਸੀ ਕਿਵੇਂ ਬਣਾਈ ਦੀ ਹੈ। ਰੁਕੋ ਦੋਸਤੋ, ਮੈਂ ਚੱਕੀ ਲੱਸੀ ਬਣਾ ਲਾਂ। ਦੋਸਤੋ, ਚੱਕੀ ਲੱਸੀ ਬਣਾਉਣ ਲਈ ਆਪਾਂ ਨੂੰ ਪਹਿਲਾਂ ਚਾਹੀਦੀ ਆ ਗਲਾਸੀ। ਗਲਾਸੀ 'ਚ ਪਾਉਣਾ ਆਪਾਂ ਘੁੱਟ ਕੁ ਦੁੱਧ।
ਯਾਰ ਐ ਕਾਹਤੋਂ ਕਰਦੀ ਆ?
ਗਾਇਸ, ਲੱਭਦੇ ਆ, ਰੁਕ ਜਾਓ। ਆ ਕਾਲਜ ਗਾਇਸ ਦੁੱਧ ਪਾਉਣਾ ਆਪਾਂ।
ਸਮਾਨ ਕਿੱਥੇ ਆ? ਉਹ ਗਾਲੂ ਉਹ ਪਾ ਕੇ ਗਈ ਸੀ।
ਰੁਕੋ ਦੋਸਤੋ।
ਹੈ
ਦੋਸਤੋ, ਚੱਕੀ ਲੱਸੀ ਬਣਾਉਣੀ ਕੱਚੇ ਦੁੱਧ ਨਾਲ। ਦੋਸਤੋ, ਧਾਗਾ ਸੀ, ਮੈਂ ਡਰ ਗਿਆ। ਚੱਕੀ ਲੱਸੀ ਬਣਾਉਣੀ ਦੋਸਤੋ ਚੱਕੇ ਦੁੱਧ ਨਾਲ। ਅੰਮਾ, ਚੱਕੀ ਲੱਸੀ ਚੱਕੇ ਦੁੱਧ ਨਾਲ ਹੀ ਬਣਾਉਣੀ ਹੈ ਨਾ? ਚੱਕੀ ਲੱਸੀ ਚੱਕੇ ਦੁੱਧ ਨਾਲ,
ਆਹੋ।
ਠੀਕ ਹੈ। ਦੋਸਤੋ, ਚੱਕੀ ਲੱਸੀ ਬਣਾਉਣੀ ਆ, ਦੇਖੋ। ਓ ਯਾਰ ਤੇਰੇ ਤੇ ਯਾਰਾ ਕਰਕੇ ਪਰਚਾ ਹੋ ਗਿਆ ਨੀ, ਸ਼ਹਿਰ ਤੇਰੇ ਵਿੱਚ ਜੱਟ ਦਾ ਪੂਰਾ ਚੱਚਾ ਹੋ ਗਿਆ ਨੀ, ਸ਼ਹਿਰ ਤੇਰੇ ਵਿੱਚ ਜੱਟ ਦਾ ਪੂਰਾ ਚੱਚਾ ਹੋ ਗਿਆ ਨੀ। ਦੋਸਤੋ, ਆਹ ਵਾਲਾ ਦੁੱਧ ਵਿੱਚ ਟ੍ਰਾਂਸਫਰ ਕਰਦੇ ਹਾਂ ਚੱਕਾ ਦੁੱਧ। ਗਾਇਸ, ਚੱਕੀ ਲੱਸੀ ਬਣਾ ਲਈ ਆਪਾਂ ਨੂੰ ਚਾਹੀਦੀ ਬਸ। ਆ ਦੇਖੋ, ਇਹ ਇੰਨਾ ਕੁ ਦੁੱਧ, ਮੈਂ ਜ਼ੋਰ ਬੋਲਣਾ ਬਸ। ਦੋਸਤੋ, ਇਹਦੇ ਵਿੱਚ ਪਾਣੀ ਮਾਰ ਦਿੰਦੇ ਹਾਂ, ਪਿਓਰ ਇੰਡੀਅਨਸ।
ਹੀ ਹੀ ਦੋਸਤੋ, ਭਲਾ ਦੁੱਧ ਵਾਲੇ ਪਾਣੀ ਪਾ ਦੇਣ, ਪਰ ਜਿਹੜਾ ਆਪ ਹੀ ਤਾਂ ਪਾਉਂਦੇ ਹੀ ਆ ਦੁੱਧ ਵਾਲੇ, ਉਹ ਆਪ ਹੀ ਤਾਂ ਪਾਣੀ ਪਾਉਂਦੇ ਹੀ ਆ। ਦੋਸਤੋ, ਇਸ ਤੋਂ ਬਾਅਦ ਆਪਾਂ ਪਾਣੀ ਇਹਦੇ 'ਚ ਪਾਣੀ ਪਾ ਦਿੰਦੇ ਸਾਰਾ, ਤੇ ਉਸ ਤੋਂ ਬਾਅਦ ਇਹਦੇ 'ਚ ਪਾਣੀ ਗਈ ਦਾਲ, ਆਪਣੀ ਦਾਲ ਪਾ ਦੇ। ਆਮਾ ਪੀਲੀ ਦਾਲ ਪਾ ਲਾ।
ਉਹ ਨਹੀਂ ਓਏ,
ਹਾਂ, ਪੀਲੀ ਦਾਲ ਨਹੀਂ
ਇੰਨੀ ਪਾਣਾ ਛੋਲਿਆਂ ਦੀ ਦਾਲ ਪਾ ਲਾ।
ਆ, ਕਾਲੀ ਪੀਲੀ।
ਆਹੋ,
ਦੋਸਤੋ, ਕਾਲੀ ਪੀਲੀ ਦਾਲ ਪਾਣੀ, ਕਾਲੀ ਪੀਲੀ। ਦੋਸਤੋ, ਪੂਰਾ ਕਾਲੀ ਪੀਲੀ ਦਾਲ ਪਾ ਦੋ, ਜ਼ਿਆਦਾ ਨਾ ਪਾ ਦੇ, ਹੋਰ ਕਿਤੇ ਸਵੇਰੇ ਦਾਲ ਨਾ ਬਣੇ, ਮੰਮੀ ਗਾਲਾਂ ਕੱਢੇ। ਤੇ ਹੋਰ ਆਪਾਂ ਪਾਣੀ ਹੈ ਚੀਨੀ। ਲੋ ਦੋਸਤੋ, ਚੀਨੀ ਪਾਤੀ।
ਉਹ ਕਿਤੇ ਬਾਲਟੀ
ਉਸ ਤੋਂ ਬਾਅਦ ਦੋਸਤੋ ਨਾ ਆਪਣੇ ਸਰਾਣੇ ਰੱਖ ਲਓ। ਇੱਕ ਮਿੰਟ ਦੋਸਤੋ, ਮੈਂ ਆਇਆ। ਚਲੋ ਦੋਸਤੋ, ਚੱਕੀ ਲੱਸੀ ਬਣ ਗਈ ਆਪਣੀ। ਇਹ ਸਰਾਣੇ ਰੱਖਦੇ ਆ, ਬਾਹਰ ਲੈਂਦੇ ਆ। 1, 2, 3, 4, 5, 6, 7।
ਮੇਰੇ ਕਿੱਥੇ ਇਹਦੇ ਨਾਲ?
ਜੈ ਮਾਤਾ ਦੀ।
ਤੇ ਪਏ ਨੇ।
ਚਲੋ ਦੋਸਤੋ, ਨੂੰ ਇੱਥੇ ਰੱਖ ਦਿੰਦੇ ਆ।
ਮੈਂ ਨਹੀਂ ਪਾਉਂਦੀ।
ਅੰਮਾ ਬਣਾ ਲਈ ਚੱਕੀ ਲੱਸੀ, ਬਾਹਰ ਵੀ ਲਈ, ਆਪੀ ਬਾਹਰ ਲਈ।
ਹਾਂ, ਆਪੇ ਹੀ ਬਾਹਰ ਲਈ।
ਆ ਇਦਾਂ ਕਰਕੇ ਆ ਦੇਖੋ, 1, 2।
ਮੁਝੇ ਹਨੀ ਸਿੰਘ ਆਇਓ ਯੋ।
ਹਾਲੇ ਸ਼ੀਸ਼ਾ ਯਾਰ ਤੇ ਇਹਦਾ ਸ਼ੀਸ਼ਾ ਕਿੱਥੇ ਇੱਕ?
ਮੈਨੂੰ ਕੀ ਪਤਾ।
ਯਾਰ ਸਾਰੀਆਂ ਐਨਕਾਂ ਦਾ ਇੱਕ ਇੱਕ ਸ਼ੀਸ਼ਾ ਕੱਢ ਕੇ ਮੈਂ ਐਨਕਾਂ ਹੀ ਖਰਾਬ ਕਰ ਦਿੱਤੀਆਂ। ਜਿਹੜੀਆਂ ਸਭ ਤੋਂ ਵਧੀਆ ਸੀ ਉਹ ਤੂੰ ਗਮਾ ਜਾਂਦੀਆਂ।
ਮੈਂ ਤਾਂ ਉਹਦੇ ਨਾਲ ਖੋਪੇ ਲਾਉਂਗਾ।
ਨਹੀਂ ਹੁਣ ਗਾਇਸ, ਮੈਂ ਕੱਲ ਨੂੰ ਪਾਉਣਾ ਮਜੈਂਟਾ ਸੂਟ ਤੇ ਉਹਦੇ ਨਾਲ ਮੈਂ ਆਹ ਪਰਾਂਦੀ ਪਾਵਾਂ।
ਨਾ ਸ਼ੇਰੀ, ਮੈਂ ਮਸਾ ਟਕਾਈਆਂ ਨੇ। ਮੰਮਾ,
ਨਾ ਨਾ ਯਾਰ, ਕਿਉਂ ਖਰਾਬ ਕਰੀ ਜਾਂਦਾ, ਖਲਾਰਾ ਪਾਈ ਜਾਂਦਾ। ਮੈਂ ਸਵਾਰਨਾ ਤਾਂ ਕੀ ਹੈ ਕੁਛ। ਦੇਖੋ ਗਾਇਸ, ਮੈਂ ਆਹ ਪਰਾਂਦਾ ਪਾਵਾਂ ਕਿ ਜਾਂ ਮਜੈਂਟਾ?
ਪਰਾਡਾ।
ਉਹ ਪਰਾਡਾ ਨਹੀਂ ਓਏ, ਪਰਾਂਦਾ। ਪਰਾਡਾ ਤਾਂ ਇੱਧਰ ਲਾਇਆ ਇਹਨੇ। ਦੇਖ ਇੱਧਰ।
ਮੰਮਾ,
ਹਾਏ ਮੈਂ ਮਰ ਗਈ, ਉਹ ਚੱਕੀ ਡਿੱਗ ਗਈ ਥੱਲੇ।
ਚੈਨ ਨਾਲ ਪਾਣੀ ਵੀ ਨਹੀਂ ਪੀਣ ਦਿੰਦੇ।
ਆਇਓ ਆਇਓ।
ਇੰਨਾ ਸਮਾਨ ਤਾਂ ਦੁਕਾਨ ਤੇ ਨਹੀਂ ਹੋਣਾਗਾ ਜਿੰਨਾ ਤੁਸੀਂ ਲਈ ਬੈਠੇ। ਆਹ ਦੇਖੀ, ਆਹ ਸੂਟ ਤਾਂ ਆਪਾਂ ਕਿੱਥੇ ਪਾਉਣਾ ਸੀ, ਚੂੜੀਆਂ ਵੀ ਨਹੀਂ ਪਾਈਆਂ। ਲੈ ਸੂਟ ਪਾਟ ਵੀ ਗਿਆ ਇਹਦੇ ਨਾਲ ਦਾ, ਚੂੜੀਆਂ ਹਜੇ ਖੋਲੀਆਂ ਵੀ ਨਹੀਂ।
ਕੋਈ ਨਾ, ਇੱਕ ਸੂਟ ਹੈਗਾ ਵਾ।
ਦੋਸਤੋ, ਗੁੱਤ ਚ ਪਰਾਂਦਾ ਤੇਰਾ ਕਰਦਾ
ਕਿਹੜਾ
ਜਿਹੜੀ ਉਦੋਂ ਮੈਂ ਕਰਾਈ ਸੀ ਉਹ ਲਾਈਨਿੰਗ ਸੀ।
ਕਮਾਲ ਨੀ, ਬਿੱਲੀਆਂ ਬਲੌਰੀ ਅੱਖਾਂ ਕਰਦੀ ਕਮਾਲ, ਤੁਰੇ ਮਟਕ ਮਟਕ ਨੀ ਤੂੰ ਹਿਰਨੀ ਦੀ ਚਾਲ ਨੀ, ਗੱਲਾਂ ਦੀ ਲਾਲੀ ਨੇ ਤਾਂ ਕੀਤੇ ਬੁਰੇ ਹਾਲ।
ਆਹ ਦੇਖੋ ਉਦਣ।
ਦੇਖੀ ਕਲਰ ਕਿੱਡਾ ਪਿਆਰਾ ਚੂੜੀਆਂ ਦਾ।
ਹੱਥ ਲਾ ਲਾ ਮਾੜਾ ਜਿਹਾ, ਗੰਦੇ ਕਰਦੀ ਆ।
ਖੋਲੀਆਂ ਨਹੀਂ ਵਿਚਾਰੀਆਂ ਲਿਆ ਕੇ।
ਮੰਮਾ, ਆ ਗਈ ਸ਼ੀਸ਼ਾ।
ਇਹ ਤਾਂ ਕੋਈ ਹੋਰ ਐਨਕ ਦਾ।
ਹਾਂ ਏ, ਹਾਂ ਏ, ਓਏ ਲੱਗ ਜਾਣਾ ਏ।
ਇਹੀ ਆ। ਹਾਂ, ਆਹੀ ਆ।
ਉਹ ਫੜ ਜੇ ਹੀ ਆ, ਇਹੀ ਆ, ਫੜ ਜੇ, ਫੜ ਜੇ।
ਦੋਸਤੋ, ਪਾਣੀ ਪੀਨੇ, ਮੈਨੂੰ ਪਾਣੀ ਪਿਆਸ ਲੱਗ ਗਈ। ਮੇਰਾ ਚੱਕੀ ਲੱਸੀ ਪੀਣ ਨੂੰ ਜੀ ਕਰਾਇਆ ਸੀ ਪਤਾ।
ਬਣਾ ਲਾ।
ਤੇ ਪੀ ਲੈਂਦਾ ਫਿਰ।
ਮਸਾ ਤਾਂ ਖਾ
ਭਲਾ ਸ਼ੀਸ਼ਾ ਐ ਉੱਪਰੋਂ ਦੀ ਪਾਈਦਾ ਹੁੰਦਾ ਕਿ ਥੱਲੇ?
ਥੱਲੋਂ ਦੀ ਪਾਈ ਹੁੰਦਾ।
ਓਏ ਪੈ ਗਿਆ ਓਏ। ਯਾ ਯਾ, ਮੇਰੀ ਤਾਂ ਐਨਕ ਬਣ ਗਈ। ਹਾਏ ਮੇਰੀ ਐਨਕ ਬਣ ਗਈ।
ਮੈਨੂੰ ਲਾਣ ਦਿਓ।
ਕੱਲ ਨੂੰ ਇਹਨੇ ਔਰੇਂਜ ਪਾਉਣਾ ਹਨਾ?
ਔਰੇਂਜ ਸੂਟ ਮੇਰਾ, ਔਰੇਂਜ ਮੈਂ ਲਾਉਂਗਾ। ਪਰ ਨਹੀਂ, ਮੈਂ ਔਰੇਂਜ ਨਹੀਂ ਲਾਉਣਾ, ਮੈਂ ਤਾਂ ਖੋਪੇ ਲਾਉਂਗਾ ਕੋਈ ਵਾਲੇ ਖੋਪੇ।
ਆ ਦੇਖੀ, ਆ ਦੇ ਅੱਗੇ ਵੀ ਘੁੰਗਰੂ ਲਾ ਕੇ ਸਿੱਟਿਆ ਹੀ ਭੈਣ ਜੀ। ਇਹਨੇ ਇੱਕ ਦਿਨ ਤੀਆਂ ਮਨਾਈਆਂ, ਉੱਥੇ ਅੱਧਾ ਸਮਾਨ ਖਰਾਬ ਕਰਿਆ ਜੀ। ਓਏ।
ਹਾਂ।
ਇਹ ਤਰੀਕਾ ਸਿੱਟਣ ਦਾ?
ਲੋ ਦੁਬਾਰਾ ਸਿੱਟ ਦੇ।
ਹੁਣ ਮੈਨੂੰ ਆ ਦੇਖੀ, ਆਹ ਵਾਲਾ ਸੈੱਟ ਨਹੀਂ ਦਿੰਦੀ ਇਹ, ਆ ਇਹਦੇ ਨਾਲ ਦਾ ਟਿੱਕਾ ਨਹੀਂ ਦਿੰਦੀ। ਆਹ ਹੁਣ ਦੱਸ ਦੇ, ਆਹ ਟਿੱਕਾ ਕਿੰਨਾ ਸੋਹਣਾ ਵਾ। ਮੈਂ ਕਿਹਾ ਮੈਂ ਲਾ ਲੂੰਗੀ।
ਅੰਬੇ ਮੇਰਾ ਵਾ, ਮੈਂ ਲਾਉਂਗਾ।
ਆ ਦੇਖੀ, ਸੋਹਣਾ ਲੱਗਦਾ ਨਾ? ਮੈਂ ਕਿਹਾ ਮੈਂ ਲਾ ਲੂੰਗੀ। ਲੈ ਹੁਣ
ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਜਰਾਣੀਆਂ।
ਆ ਮੇਰੇ ਕੰਨ 'ਚ ਕਾਹਤੋਂ ਨਹੀਂ ਪੈਂਦਾ ਗਾ? ਕੀ ਹੈ ਮੇਰੇ ਕੰਨ 'ਚ? ਹਾਏ, ਮੇਰੇ ਕੰਨ 'ਚ ਤਾਂ ਸੂਈ ਧਾਗਾ, ਹਾਏ।
ਠੀਕ ਆ ਗਾਇਸ, ਮੇਰੀ ਮੰਮੀ ਨੇ ਨਵਾਂ ਬਣਾਇਆ ਸੋਨੇ ਦਾ, 5 ਤੋਲੇ ਦਾ।
15 ਤੋਲਿਆਂ ਦਾ ਨਹੀਂ ਹੈਗਾ।
ਇੱਕ ਤੋਲੇ ਦਾ ਵਾ।
ਤੁਹਾਡੀ ਕੁੜੀ ਮਾਰਦਾ।
ਮੰਮਾ।
ਛੇਤੀ ਕਰ।
ਮੰਮਾ।
ਹਾਂ, ਚੁੰਡੀ ਵੜਦਾ।
ਹਟਦਾ ਨਹੀਂ ਮੈਂ ਕੁਆ ਨੂੰ ਬੋਲੀ ਸ਼ੁਕਰ ਆ ਕੁਆ ਨੇ ਖੁੱਲ੍ਹਾ ਸੀਗਾ।
ਦੋਸਤੋ, ਤਾਂ ਪਤਾ ਨਹੀਂ ਕੀ ਕਰੀ ਜਾਂਦੇ ਨੇ।
ਆ ਦੀ ਮਨਿੰਦਰ, ਆ ਦੀ ਤੇ ਸੱਟ ਦੇ ਉਹਦੇ 'ਚ ਬਾਈ ਨੂੰ ਲੈ।
ਕਰੀ ਕੀ ਜਾਂਦੇ ਤੁਸੀਂ ਹੁਣ ਅੱਧੀ ਰਾਤੀ ਬੈਠ ਕੇ? ਨਾ ਤੁਸੀਂ ਸੌਣ ਦਿੰਦੇ ਹੋ।
ਬਾਬੇ, ਬਸ ਅਸੀਂ ਆਹੀ ਕਰ ਰਹੇ ਹਾਂ ਤੀਆਂ ਦੀ ਤਿਆਰੀ ਤੇ ਬਾਕੀ ਤੁਹਾਨੂੰ ਅਸੀਂ ਦੱਸ ਹੀ ਦਿੱਤਾ। ਮਹਿੰਦੀ ਅਸੀਂ ਲਾ ਲਈ ਹੈ, ਆ ਲਟਰਮ ਪਟਰਮ ਅਸੀਂ ਕਰ ਲੈਣਾ। ਸੂਟ ਅਸੀਂ ਸਿਲੈਕਟ ਕੀਤੇ ਹੋਏ ਆ ਤੇ ਉਹ ਦਿਖਾਵਾਂਗੇ ਕੱਲ ਨੂੰ, ਠੀਕ ਹੈ? ਤੇ ਅੱਜ ਜਿੰਨਾ ਕੁ ਸਮਾਨ ਹੈਗਾ ਸਾਡਾ ਉਹ ਤੁਸੀਂ ਦੇਖ ਲਓ। ਆ ਤੇ ਅਸੀਂ ਖਲਾਰਾ ਪਾਇਆ, ਰੌਣਕਾਂ ਲਾਈਆਂ, ਕਹਿੰਦੇ ਮੇਲੇ ਲੱਗੇ ਪਏ ਆ, ਤੀਆਂ ਲੱਗੀਆਂ ਪਈਆਂ। ਕਿਵੇਂ ਕਹਿਣਾ ਉਹਨਾਂ ਨੇ?
ਮੇਲਾ ਆਪਾਂ ਤਾਂ ਆਨੰਦ ਲੈਣ ਆਏ ਮਹਾਰਾਜ ਜੀ। ਤੀਆਂ ਰੌਣਕਾਂ ਲੱਗੀਆਂ ਪਈਆਂ, ਨਜ਼ਾਰਾ ਹੀ ਜਾ ਰਿਹਾ, ਤੀਆਂ ਲੱਗੀਆਂ ਪਈਆਂ।
ਹਾਂ, ਤੀਆਂ ਲੱਗੀਆਂ ਪਈਆਂ ਨੇ ਗਾਇਸ।
ਦੋਸਤੋ, ਕੱਲ ਆਪਾਂ ਇੱਦਾਂ ਦਾ ਵੀਡੀਓ ਬਣਾਉਣੀ ਉੱਡ ਉੱਡ ਕੇ।
ਤੈਨੂੰ ਤਾਂ ਕੈਮਰਾਮੈਨ ਲਈ ਬੁਲਾਉਣਾ ਮੈਂ ਬਸ।
ਮੈਂ ਕੱਲ ਕੱਲ
ਗਾਇਸ, ਉਹ ਮੇਰੀਆਂ ਚੂੜੀਆਂ ਪਈਆਂ ਨੇ, ਉਹ ਦੇਖੋ ਚੂੜੀਆਂ ਦਿਖਾਈ। ਐਦਾਂ ਦਾ ਸੂਟ ਹੈ ਕੁਛ ਮੇਰਾ। ਆਹ ਚੂੜੀਆਂ ਦੇਖ ਕੇ ਤੁਸੀਂ ਗੈਸ ਕਰ ਸਕਦੇ ਹੋ।
ਤੇ ਚਲੋ ਦੋਸਤੋ, ਆ ਛੋਟਾ ਜਿਹਾ ਵਲੋਗ ਸੀਗਾ ਸਾਡਾ ਜਿਹੜਾ ਇਹਨਾਂ ਨੇ ਤਿਆਰੀ ਕਰਨੀ ਹੈ। ਤਾਂ ਤੁਹਾਨੂੰ ਮਿਲਦੇ ਆਪਾਂ ਨੈਕਸਟ ਵਲੋਗ ਦੇ ਵਿੱਚ ਸਵੇਰੇ ਕੱਲ। ਤਾਂ ਆਪਣੇ
ਕੱਲ ਨੂੰ ਆਪਾਂ ਤੀਆਂ ਤੇ ਜਾਣਾ ਏ, ਨੱਚਾਂਗੇ ਨੱਚਾਂਗੇ।
ਬਾਏ ਬਾਏ ਦੋਸਤੋ, love you to all.
Guys, ਲੁੱਡੀਆਂ ਪਾਉਣ ਲਈ ਤਿਆਰ ਹੋ ਜਾਓ, ਆ ਜਾਓ ਆਪਾਂ ਨੱਚੀਏ।
Like, comment, share ਕਰ ਦੋਸਤੋ।